ਲੌਕਡਾਊਨ ਲੱਗਣ ਜਾ ਰਿਹਾ ਪੂਰੇ ਛੇ ਸਾਲਾਂ ਦੇ ਲਈ ਪੂਰੀ ਦੁਨੀਆ ਦੇ ਵਿੱਚ ਆ ਨਵੰਬਰ ਦੇ ਵਿੱਚ। ਦੋਸਤੋ, ਕੁਝ ਕੁ ਸਮੇਂ ਤੋਂ ਸਾਰਿਆਂ ਦੇ ਵਿੱਚ ਸਾਰਿਆਂ ਨੂੰ ਪਤਾ ਹੀ ਹੈ ਕਿ ਕੁਝ ਅਮੀਰਾਂ ਦੇ ਵਿੱਚ ਹਲਚਲ ਹੋ ਰਹੀ ਹੈ ਕਿ ਅਮੀਰ ਜਿਹੜੇ ਬੰਕਰ ਬਣਾ ਰਹੇ ਨੇ, ਧਰਤੀ ਦੇ ਅੰਦਰ ਬਹੁਤ ਵੱਡਾ ਮਹਿਲ ਬਣਾ ਰਹੇ ਨੇ, ਜਿਹਦੇ ਵਿੱਚ ਕਈ ਸਾਲ ਤੱਕ ਖਾਣਾ, ਆਕਸੀਜਨ, ਬਹੁਤ ਸਾਰੀਆਂ ਜਿਹੜੀਆਂ ਆਮ ਜਿਵੇਂ ਦਵਾਈਆਂ, ਹੋਰ ਵੀ ਜੋ ਚੀਜ਼ਾਂ ਨੇ ਅਤੇ ਨਾਲ ਹੀ ਜਿਹੜੇ ਬੀਜ ਨੇ, ਜੋ ਵੀ ਧਰਤੀ ਦੇ ਉੱਤੇ ਬੀਜ ਨੇ, ਉਹਨਾਂ ਨੂੰ ਸੇਵ ਕੀਤਾ ਜਾ ਰਿਹਾ ਹੈ। ਕਾਫੀ ਟਾਈਮ ਦੇ ਵਿੱਚ ਆਪਾਂ ਨੂੰ ਹਰ ਰੋਜ਼ ਕੋਈ ਨਾ ਕੋਈ ਨਿਊਜ਼ ਇਸ ਤਰ੍ਹਾਂ ਦੀ ਦੇਖਣ ਨੂੰ ਮਿਲਦੀ ਹੈ ਕਿ ਅਮੀਰ ਘਰਾਣਿਆਂ ਦੇ ਵਿੱਚ ਹਲਚਲ ਮੱਚੀ ਹੋਈ ਹੈ, ਉਹ ਬੰਕਰ ਵੀ ਬਣਾ ਰਹੇ ਨੇ ਆਪਣੀ ਲਾਈਫ ਨੂੰ ਸੇਵ ਕਰਨ ਵਾਸਤੇ, ਅੱਗੇ ਵਾਸਤੇ ਬਹੁਤ ਚੀਜ਼ਾਂ ਬਣਾ ਰਹੇ ਨੇ। ਤੇ ਆਓ ਆਪਾਂ ਇੱਕ ਉਹਦੇ ਨਾਲ ਜੁੜੀ ਹੋਈ ਲੇਟੈਸਟ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਬਿਲਕੁਲ ਹੀ ਲੇਟੈਸਟ ਜਾਣਕਾਰੀ ਆਈ ਹੈ ਦੋਸਤੋ, ਇਹ ਪਤਾ ਵੀ ਲੱਗਿਆ ਕਿ ਨਵੰਬਰ ਤੋਂ ਹੀ ਸ਼ੁਰੂ ਹੋਣ ਵਾਲਾ ਕੰਮ ਹੈ। ਤੇ ਆਓ ਫਿਰ ਆਪਾਂ ਇਹ ਜਾਣਕਾਰੀ ਨੂੰ ਸੁਣ ਲੈਂਦੇ ਹਾਂ। ਸਾਰੇ ਜਣੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਹਰੇਕ ਮੋਬਾਈਲ ਦੇ ਵਿੱਚ ਇਹ ਵੀਡੀਓ ਜਾਵੇ। ਤੇ ਆਓ ਆਪਾਂ ਪੂਰੀ ਜਾਣਕਾਰੀ ਲੈਂਦੇ ਹਾਂ ਕਿ ਅਸਲ ਦੇ ਵਿੱਚ ਗੱਲ ਹੈ ਕੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਲਬੋਸਤੀ ਬਲਬੋਸਤੀ। ਮੈਂ ਤੁਹਾਨੂੰ ਇੱਕ ਬੇਨਤੀ ਕਰਨੀ ਸੀ। ਬੇਨਤੀ ਇਹ ਕਰਨੀ ਸੀ, ਇੱਕ ਤਾਂ ਘਰੇ ਲਵਾਓ ਨਲਕਾ, ਇੱਕ ਲਿਆ ਕੇ ਰੱਖੋ ਸਟਾਂਕ, ਦੋ ਸਟਾਂਕ ਸ਼ਿਲਾਜੀਤ, ਇੱਕ ਆਟਾ ਪੀਸਣ ਵਾਸਤੇ ਕੋਈ ਤੁਹਾਡੇ ਕੋਲੇ ਜੁਗਾੜ ਹੋਣਾ ਚਾਹੀਦਾ, ਕਿਉਂਕਿ ਕਣਕ ਤਾਂ ਹੁੰਦੀ ਆ ਆਪਣੇ। ਬਿਜਲੀ ਸਰਕਟ ਨਹੀਂ ਚੱਲਣਾ, ਜਨਰੇਟਰ ਵੀ ਨਹੀਂ ਚੱਲਣਾ, ਰੇਡੀਓ ਜਨਰੇਟਰ ਸਭ ਡਾਊਨ, ਖਤਮ, ਕਿਉਂਕਿ ਉਹਨਾਂ ਨੇ ਸਰਕਟ ਹੀ ਖਤਮ ਕਰ ਦੇਣਾ, ਇਹੋ ਜਿਹੀ ਪਾਵਰ ਆ। ਠੀਕ। ਦੂਜੀ ਚੀਜ਼ ਤੁਸੀਂ ਦੇਖਿਆ ਹੋਣਾ, ਬਿਲ ਗੇਟਸ ਨੇ ਬਹੁਤ ਜ਼ਮੀਨਾਂ ਖਰੀਦੀਆਂ, ਸਾਊਦੀ ਦੇ ਕਿੰਗ ਨੇ ਬਹੁਤ ਜ਼ਮੀਨਾਂ ਖਰੀਦੀਆਂ, ਨੈਦਰਲੈਂਡ 'ਚ ਖਰੀਦੀਆਂ, ਯੂਰਪ 'ਚ ਖਰੀਦੀਆਂ। ਕਿਉਂ ਖਰੀਦੀਆਂ ਜ਼ਮੀਨਾਂ? ਕਿਉਂ ਖਰੀਦੀਆਂ? ਘੋੜੇ ਵੀ ਖਰੀਦ ਸਕਦੇ ਸੀ, ਸ਼ੇਰ ਵੀ ਖਰੀਦ ਸਕਦੇ ਸੀ, ਸੋਨਾ ਖਰੀਦ ਸਕਦੇ ਸੀ, ਹੋਰ ਕੁਝ ਖਰੀਦ ਸਕਦੇ ਸੀ। ਜ਼ਮੀਨ ਹੀ ਕਿਉਂ ਖਰੀਦੀ ਇਹ ਦੋ ਬੰਦਿਆਂ ਨੇ? ਬਹੁਤ ਜ਼ਿਆਦੇ ਹੋਰ ਵੀ ਨੇ ਖਰੀਦੀਆਂ, ਪਰ ਇਹਨਾਂ ਦੋ ਨੇ ਕਿਉਂ ਖਰੀਦੀਆਂ? ਤੁਹਾਨੂੰ ਕੋਈ ਸਿਗਨਲ ਮਿਲਦਾ ਇਸ ਚੀਜ਼ ਤੋਂ? ਬਿਲ ਗੇਟਸ ਹੀ ਇਸ ਟਾਈਮ ਰੋਥਚਾਈਲਡ ਦੇ ਸਾਰਾ ਇਹ ਜਿਹੜਾ ਬੈਂਕਰ ਦਾ ਗੇਮ ਘਮਾਉਣੀ। ਨੰਬਰ ਇੱਕ, ਮੁਸਲਿਮ ਕੰਟਰੀਜ਼ ਨੂੰ ਅਨਸਟੇਬਲ ਕੀਤਾ ਜਾਊਗਾ, ਮੁਸਲਿਮ ਪਾਪੂਲੇਸ਼ਨ ਬਹੁਤ ਜ਼ਿਆਦਾ ਖਤਮ ਕੀਤੀ ਜਾਊ। ਜੇ ਇਰਾਨ ਹੁਣ ਅਟੈਕ ਕਰ ਦਿੰਦਾ, ਜਿਹੜਾ ਕਿ ਨੜਿੰਨਵੇਂ ਪਰਸੈਂਟ ਡਨ ਆ, ਤਾਂ ਥਰਡ ਵਰਲਡ ਵਾਰ ਸਟਾਰਟ ਆ ਤੇ ਛੇ ਸਾਲ ਚੱਲਣੀ ਹੈ, ਬਹੁਤ ਘਾਣ ਹੋਣਾ। ਇਹਦੇ ਵਿੱਚ ਬਚਣਗੇ ਕੌਣ? ਹੁਣ ਆ ਤੁਸੀਂ ਸੈੱਲ ਫੋਨ ਤਾਂ ਖਾ ਨਹੀਂ ਸਕਦੇ, ਖਾਣੀ ਤਾਂ ਰੋਟੀ ਹੈ ਨਾ। ਮਰਨਗੇ ਸਭ ਤੋਂ ਵੱਧ ਸ਼ਹਿਰਾਂ ਵਾਲੇ ਭੁੱਖੇ, ਅਰਾਜਕਤਾ ਫੈਲੂਗੀ, ਜਿਵੇਂ ਬੰਗਲਾਦੇਸ਼ ਸ਼੍ਰੀਲੰਕਾ 'ਚ ਹੋਈ ਜਾਂਦਾ, ਇਹ ਸਾਰੇ ਹੋਊਗਾ। ਸ਼ੇਅਰ ਮਾਰਕੀਟ ਵੇਖ ਲਓ, ਕ੍ਰਿਪਟੋ ਵੇਖ ਲਓ, ਸਭ ਗਈਆਂ ਥੱਲੇ। ਯੂ ਐਸ ਡੀ ਟੀ ਖਰੀਦ ਕੇ ਰੱਖੋ, ਤੁਹਾਨੂੰ ਅੱਜ ਲਿਖ ਕੇ ਦਿੰਨਾ, ਅੱਜ ਤੋਂ ਚਾਰ ਪੰਜ ਮਹੀਨਿਆਂ ਨੂੰ ਯਾਦ ਕਰੋਗੇ। ਮੈਂ ਪਿਛਲੇ ਨਵੰਬਰ 'ਚ ਦੱਸਦਾ ਸੀ, ਅਫਗਾਨਿਸਤਾਨ 'ਚੋਂ ਯੂ ਐਸ ਨਿਕਲਿਆ ਜਾਣ ਬੁੱਝ ਕੇ ਡਰਾਮਾ ਕਰਕੇ। ਕਿਉਂ ਲੱਗ ਗਿਆ ਅਫਗਾਨ ਗਿਲਗਿਤ ਤੇ ਗਦਾਵਰ ਤੇ? ਕਹਿੰਦੇ ਸਾਡਾ, ਕਿਉਂਕਿ ਪਾਕਿਸਤਾਨ ਲੜਾਈ ਸ਼ੁਰੂ ਹੋਣੀ ਆ, ਅਮਰੀਕਾ ਹੈਲਪ ਕਰੂਗਾ, ਆਊਗਾ ਨਹੀਂ ਵਿਚਾਲੇ। ਇਹਨਾਂ ਦੇ ਸਾਰੇ ਪਰਮਾਣੂ ਪਰਮੂਣੂ ਜੇ ਲੈ ਕੇ ਇਹਦੇ ਪਹਿਲਾਂ ਦੋ ਟੋਟੇ ਪਾਕਿਸਤਾਨ ਤੇ ਬੰਗਲਾਦੇਸ਼, ਦੇਖੋ ਨਾਲ ਦੀ ਨਾਲ, ਪਹਿਲਾਂ ਬੰਗਲਾਦੇਸ਼ ਆ, ਉਦੋਂ ਵਾਰੀ ਗਾਂਹ ਪਾਕਿਸਤਾਨ ਦੀ। ਮੇਰੀ ਬੇਨਤੀ ਹੈ ਤੁਹਾਨੂੰ, ਜਿਹੜੇ ਕਹਿੰਦੇ ਨੇ ਢਾਈ ਏਕੜ ਜ਼ਮੀਨ ਹੈ ਜੀ, ਇੱਕ ਏਕੜ ਜ਼ਮੀਨ ਆ, ਵੀਰੇ ਤੁਹਾਡੇ ਕੋਲੇ ਤੁਹਾਨੂੰ ਪਤਾ ਹੀ ਨਹੀਂ ਕੀ ਚੀਜ਼ ਹੈ। ਜੇ ਪਾਣੀ ਦਾ ਜੁਗਾੜ ਹੈ, ਕਿਉਂ ਆਪਦੀ ਉਗਾ ਕੇ ਤਾਂ ਖਾ ਲਾਂਗੇ।
ਅਸੀਂ ਖੇਤੀ ਕਰਦੇ ਭੰਗ ਦੀ, ਬਲੂਬੇਰੀ ਦੀ, ਅਸੀਂ ਫਾਰਮ ਨਹੀਂ ਵੇਚੇ, ਵੇਚ ਨਹੀਂ ਰਹੇ। ਲੋਕਾਂ ਨੇ ਹੋਟਲ ਲੈ ਲਏ, ਹੋਰ ਕੁਝ ਲੈ ਲਿਆ। ਵੀਰੇ, ਸਭ ਤੋਂ ਪਹਿਲਾਂ ਬਰਬਾਦ ਹੋਣ ਵਾਲਿਆਂ ਚ ਟਰੱਕਿੰਗ, ਦੂਜੀ ਕੰਸਟਰਕਸ਼ਨ, ਹੋਟਲ, ਏਅਰਲਾਈਨ ਇੰਡਸਟਰੀ, ਸਭ ਕਲੈਪਸ ਹੋਊਗੀ ਗਰੋਸਰੀ ਤੋਂ ਬਿਨਾ। ਫੂਡ, ਲਗਜ਼ਰੀ ਸਾਰੀ ਕਲੈਪਸ ਹੋ ਜੂਗੀ, ਮੇਕਅਪ ਮੂਕਅਪ ਤੁਹਾਡਾ ਸਭ, ਕਿਉਂਕਿ ਲੋਕਡਾਊਨ ਹੀ ਨਹੀਂ ਖੁੱਲਣਾ ਛੇ ਸਾਲ, ਜੇ ਕੀ ਕਰੋਗੇ ਕੀ? ਕਦੇ ਕਿਤੇ ਬੰਬ ਡਿੱਗਿਆ, ਕਦੇ ਕਿਤੇ ਡਿੱਗ ਗਿਆ। ਜਿਹੜੇ ਵੀ ਕੰਟਰੀਆਂ 'ਚ ਚੱਲੂਗੀ, ਜੇ ਉਹਨਾਂ 'ਚ ਚੱਲੂਗੀ ਇਕਨੋਮੀਆਂ ਦੂਜੀਆਂ ਦੇ ਵੀ ਖਤਮ ਹੋਣਗੀਆਂ, ਕਿਉਂਕਿ ਉੱਥੋਂ ਵਪਾਰ ਖਤਮ ਹੋ ਜਾਊਗਾ। ਹੁਣ ਮੰਨ ਕੇ ਚੱਲੋ ਚਾਈਨਾ ਨਾਲ ਲੜਾਈ ਲੱਗ ਗਈ ਇੰਡੀਆ ਦੀ, ਚਾਈਨਾ ਲੜ ਰਿਹਾ, ਸਾਰੇ ਬੰਬ ਡਿੱਗ ਰਹੇ ਨੇ, ਚਾਈਨਾ ਹੁਣ ਵਪਾਰ ਕਰੂਗਾ ਕਿ ਬੰਬਾਂ ਨੂੰ ਸੰਭਾਲੂਗਾ? ਸੋ ਬੇਨਤੀ ਹੈ, ਅੱਖਾਂ ਖੋਲੋ ਥੋੜੀਆਂ ਜੀਆਂ। ਤੁਸੀਂ ਕਹਿ ਤਾਂ ਦਿੰਦੇ ਹੋ ਬਾਈ ਜੀ ਨੌਲੇਜ ਨੌਲੇਜ, ਮੈਂ ਨੌਲੇਜ ਨੂੰ ਕੀ ਚੱਟਣਾ ਜੇ ਤੁਸੀਂ ਫੋਲੋ ਹੀ ਨਹੀਂ ਕਰੋਗੇ।